ਹਾਂਜੀ ਗਾਇਸ, ਮੈਂ ਗਿੱਲ, I hope ਤੁਸੀਂ ਸਾਰੇ ਠੀਕ ਹੋਵੋਗੇ। ਉੱਠ ਕੇ ਆਇਆ ਮੈਂ ਟਾਈਮ ਨਾਲ, ਉੱਠ ਕੇ ਧੋਤਾ ਹਜੇ ਮੂੰਹ, ਹੁਣ ਬਰੱਸ਼ ਬਰੁਸ਼ ਕਰਕੇ ਚਾਹ ਪੀਵਾਂਗੇ, ਫਿਰ ਫਰੈਸ਼ ਫਰੁਸ਼ ਹੋਵਾਂਗੇ। ਫਿਰ ਤੁਹਾਨੂੰ ਦਿਖਾਉਣਾ, ਉਹ ਭਈਆ ਹਰਾ ਵੱਢਦਾ ਹੈ ਆਪਣਾ, ਮਤਲਬ ਛੋਟੂ। ਸੋ ਅੱਜ ਓਏ ਇੰਟਰੋ ਕਰ ਵਲੌਗ ਕਾ, कैसा है, कैसा है? कहता ਹੈਲੋ ਮਿੱਤਰੋ। ਚਲੋ ਜੀ, ਕਰਦੇ ਆ ਆਪਣਾ ਕੰਮ ਕੁੰਮ, ਫਿਰ ਤੁਹਾਨੂੰ ਦਿਖਾਉਣਾ ਅੱਗੇ ਅੱਗੇ ਕੀ ਕਰਦੇ ਆ। ਅੱਜ ਛੋਟੂ ਨਾਲ ਵਲੌਗ ਕਰਾਂਗੇ, ਫਿਰ ਤੁਹਾਨੂੰ ਦਿਖਾਉਣਾ ਮੈਂ, ਦੇਖਦੇ ਰਹੋ। ਹਾਂਜੀ ਗਾਇਸ, ਹਰਾ ਵੱਢ ਕੇ ਹੋ ਗਏ ਸੀ ਆਪਾਂ ਫ੍ਰੀ, ਹਰਾ ਸਿੱਟ ਵੀ ਲਿਆ, ਨਹਾ ਧੋ ਵੀ ਲਏ। ਸੋ ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਹਿ, ਕਹਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਹੀਂ, ਕਹੀਂ, ਕਹਿ सबको ਸਤਿ ਸ੍ਰੀ ਅਕਾਲ।
सबको सत श्री अकाल जी भाई, कितनो भी।
ਕਹਿ, ਐਂ ਕਹਿ ਰਹੇ, ਕਹਿ सबको, बात तो सुन, सबको सत श्री अकाल, आज के व्लॉग में स्वागत करते हैं।
सबका सत श्री अकाल, आज के ब्लॉग में स्वागत करते हैं।
जाओ भैंसी नहलाओ तुम, बाद में करते हैं। ਸੋ ਹਾਂਜੀ ਗਾਇਸ, ਸਭ ਨੂੰ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਬ੍ਰਾਂਡ ਨਿਊ ਵਲੌਗ। ਜੀ ਮਿੱਤਰੋ, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਚਾਚੇ, ਮਾਮੇ, ਮਾਂ ਦੇ ਭਤੀਜੇ, ਭੈਣ ਭਾਈ, ਬੜੇ ਭਾਈ, ਛੋਟੇ ਭਾਈ, ਸਾਰਿਆਂ ਨੂੰ ਜਸਕਰਨ ਆਪਣੇ ਗਿੱਲ ਵੱਲੋਂ ਪਿਆਰ। ਸੋ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਤਾਂ gill vlogs ਨੂੰ ਸਬਸਕ੍ਰਾਈਬ ਕਰ ਲਓ, ਤੋ ਐਸੋ ਸੂਨ ਆਪਣੇ ਲੱਖ ਸਬਸਕ੍ਰਾਈਬਰ ਹੋ ਸਕਣ ਤੇ ਆਪਾਂ ਚੈਨਲ ਮੋਨੋਟਾਈਜ਼ ਕਰਾ ਸਕੀਏ ਤੇ ਆਪਣੇ ਘੰਟੇ ਵੀ ਪੂਰੇ ਹੋ ਸਕਣ। ਸੋ ਸਾਰੇ ਸਬਸਕ੍ਰਾਈਬਰ ਜੈਨੂਅਨ ਚਾਹੀਦੇ ਨੇ ਜਿਹੜੇ ਆਪਣੇ ਡੇਲੀ ਵਲੌਗ ਦੇਖਿਆ ਕਰਨ। ਸੋ ਅੱਜ ਆਪਾਂ ਜਾਣਾ ਹੈ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਆਪਣੇ ਨੇੜੇ ਹੀ ਆ। ਸੋ ਉੱਥੇ ਦਾ ਤੁਹਾਨੂੰ ਦੱਸਾਂਗੇ ਇਤਿਹਾਸ ਵੀ ਤੇ ਨਾਲ ਹੋਰ ਚੀਜ਼ਾਂ ਵੀ ਹਨ, ਪੂਰੀਆਂ ਦਿਖਾਵਾਂਗੇ ਵੀ ਕਿੱਥੇ ਕਿਵੇਂ ਹੋਇਆ ਸੀ, ਕੀ ਹੋਇਆ ਸੀ। ਸੋ ਅੱਜ ਦਿਖਾਉਂਦੇ ਆ ਤੁਹਾਨੂੰ ਇਤਿਹਾਸ ਫਤਿਹਗੜ੍ਹ ਸਾਹਿਬ ਦਾ। ਸੋ ਹੁਣ ਤੁਰਦੇ ਆਂ ਘਰੋਂ, ਮਾਤਾ ਜੀ ਨੇ ਵੀ ਨਾਲ ਜਾਣਾ ਹੈ। ਦਿਖਾਉਣਾ ਤੁਹਾਨੂੰ ਮੈਂ, ਦੇਖਦੇ ਰਹੋ, ਕੀਪ ਵਾਚਿੰਗ। ਲਾਈਕ ਕਰਤਾ? ਨਹੀਂ ਕੀਤਾ? ਲਾਈਕ ਕਰ ਦਿਆ ਕਰੋ ਪਹਿਲਾਂ, ਫਿਰ ਵੀਡੀਓ ਤਾਂ ਹੀ ਬਣਾਇਆ ਕਰੂੰ ਮੈਂ। ਦਿਖਾਉਣਾ ਤੁਹਾਨੂੰ। ਹਾਂਜੀ ਗਾਇਸ, ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਇਹ ਆ ਜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ। ਦੇਖੋ, ਥੋੜ੍ਹੀ ਢਹਿ ਚੁੱਕੀ ਆ, ਬਟ ਖੜ੍ਹੀ ਆ ਅਜੇ। ਤੁਹਾਨੂੰ ਅੱਗੇ ਆ ਕੇ ਹੋਰ ਵੀ ਇਤਿਹਾਸ ਦਿਖਾਉਂਦੇ ਆ ਕੀ ਆ, ਨਾਲੇ ਪੂਰਾ ਇਤਿਹਾਸ ਦੱਸਦੇ ਆ। ਦੇਖਦੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸੋ ਦਿਖਾਉਣਾ ਤੁਹਾਨੂੰ ਅੱਗੇ ਆ ਕੇ ਸਾਰੀ ਗੱਲਬਾਤ ਕੀ ਆ ਕੀ ਨਹੀਂ।
ਹਾਂਜੀ ਗਾਇਜ਼, ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਸੋ ਹੁਣ ਖੋਲ੍ਹਦੇ ਹਾਂ ਚੱਪਲਾਂ। ਪਹਿਲਾਂ ਤੁਸੀਂ ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਸੋ ਹੁਣ ਖੋਲ੍ਹਦੇ ਹਾਂ ਚੱਪਲਾਂ ਆਪਾਂ। ਸੋ ਚੱਪਲਾਂ ਖੋਲ੍ਹ ਲਈਆਂ ਜੀ। ਹੁਣ ਆਪਾਂ ਟੇਕਾਂਗੇ, ਨਮਸਕਾਰ ਕਰਾਂਗੇ। ਦਿਖਾਉਣਾ ਤੁਹਾਨੂੰ ਅੱਗੇ ਅੱਗੇ। ਮੱਥਾ ਟੇਕ ਕੇ ਮਿਲਦੇ ਆਂ ਜੀ ਤੁਹਾਨੂੰ। ਹਾਂਜੀ ਗਾਇਜ਼, ਮੱਥਾ ਆਪਾਂ ਟੇਕ ਲਿਆ, ਸੋ ਪਾਠ ਵੀ ਕਰ ਲਿਆ। ਉਰੇ ਆ ਕੇ ਬਹੁਤ ਸਕੂਨ ਮਿਲਦਾ ਮੈਨੂੰ। ਸੋ ਹਾਂਜੀ, ਉੱਪਰ ਦਰਬਾਰ ਸਾਹਿਬ ਆ ਜਿੱਥੇ ਕਚਹਿਰੀ ਲੱਗਦੀ ਸੀ, ਥੱਲੇ ਸੀ ਜਿੱਥੇ ਉਹਨਾਂ ਨੇ ਨੀਹਾਂ ਚਿਣਿਆ ਸੀ ਬਾਬਾ ਜੀਆਂ ਨੂੰ। ਸੋ ਇੱਧਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਇੱਧਰ ਭੋਰਾ ਸਾਹਿਬ 'ਚ ਇੱਥੇ ਨੀਹਾਂ ਚਿਣਿਆ ਸੀਗਾ। ਇੱਥੇ ਦਾ ਮੇਨ ਇਤਿਹਾਸ ਇਹ ਆ। ਸੋ ਇੱਥੇ ਸੂਬੇ ਦੀ ਕਚਹਿਰੀ ਵੀ ਲੱਗਦੀ ਹੁੰਦੀ ਸੀ ਤੇ ਇਹ ਸਭ ਤੋਂ ਇਤਿਹਾਸਕ ਧਰਤੀ ਆ। ਸੋ ਸਭ ਆ ਕੇ ਮੱਥਾ ਟੇਕਿਆ ਕਰੋ, ਆਪਣੇ ਗੁਰੂਆਂ ਪੀਰਾਂ ਨੂੰ ਯਾਦ ਰੱਖੋ। ਸੋ ਦੇਖੋ ਜੀ, ਸੋ ਹੁਣ ਜਾਵਾਂਗੇ ਆਪਾਂ ਠੰਡੇ ਬੁਰਜ 'ਚ, ਉੱਥੇ ਟੇਕਾਂਗੇ ਮੱਥਾ, ਫਿਰ ਤੁਹਾਨੂੰ ਅੱਗੇ ਅੱਗੇ ਦਿਖਾਉਣਾ ਕੀ ਕਰਦੇ ਆ। ਸੋ ਤੁਸੀਂ ਵੀ ਆਇਓ ਮੱਥਾ ਟੇਕਣ, ਬਹੁਤ ਸਕੂਨ ਮਿਲਦਾ ਆ। ਜੋ ਮੰਗਦੇ ਹੋ ਪਰਮਾਤਮਾ ਪੂਰਾ ਕਰਦਾ। ਸੋ ਸ਼ਹੀਦਾਂ ਨੂੰ ਪ੍ਰਣਾਮ ਆ, ਸ਼ਹੀਦਾਂ ਦੀ ਧਰਤੀ ਆ ਇਹ। ਦਿਖਾਉਣਾ ਤੁਹਾਨੂੰ ਅੱਗੇ। ਸੋ ਹਾਂਜੀ, ਹੁਣ ਆਪਾਂ ਜਾਣਾ ਠੰਡੇ ਬੁਰਜ। ਉਹ ਸਾਹਮਣੇ ਠੰਡਾ ਬੁਰਜ ਆ, ਜਿੱਥੇ ਬਾਬਾ ਜੀ ਉਹਨਾਂ ਨੂੰ ਤੇ ਮਾਤਾ ਜੀ ਨੂੰ ਰੱਖਿਆ ਗਿਆ ਸੀਗਾ। ਸੋ ਦਿਖਾਉਣਾ ਤੁਹਾਨੂੰ ਉੱਪਰੋਂ ਜਾ ਕੇ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤੁਹਾਡੇ ਲਈ ਮੈਂ ਬਣਾ ਰਿਹਾ, ਵੈਸੇ ਇੱਥੇ ਅਲਾਊਡ ਨਹੀਂ। ਸੋ ਲਾਈਕ ਸ਼ੇਅਰ ਕਰ ਦਿਓ। ਹਾਂਜੀ, ਆਪਾਂ ਆ ਗਏ ਸਰੋਵਰ 'ਚ। ਪਹਿਲਾਂ ਸਰੋਵਰ 'ਤੇ ਪੰਜ ਇਸ਼ਨਾਨਾ ਕਰਦੇ ਹਾਂ ਤੇ ਫੇਰ ਆਪਾਂ ਮੱਥਾ ਟੇਕਾਂਗੇ। ਦੇਖੋ ਮਛਲੀਆਂ, ਫਿਸ਼।
ਸੋ ਹਾਂਜੀ, ਪੰਜ ਇਸ਼ਨਾਨਾਂ ਦੇਖ ਲਿਆ, ਕਰ ਲਿਆ। ਸੋ ਮਿਲਦੇ ਆ ਤੁਹਾਨੂੰ ਹੁਣ ਠੰਡੇ ਬੁਰਜ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ, ਇਹ ਆ ਠੰਡਾ ਬੁਰਜ। ਇੱਥੋਂ ਹੀ ਮਾਤਾ ਗੁਜਰੀ ਜੀ ਨੇ ਉਧਰ ਕਚਹਿਰੀ 'ਚ ਭੇਜਦੇ ਹੁੰਦੇ ਸੀਗੇ, ਉਧਰ ਕਚਹਿਰੀ 'ਚ ਭੇਜਦੇ ਹੁੰਦੇ ਸੀ ਲਾਲਾਂ ਨੂੰ ਤਿਆਰ ਕਰਕੇ, ਬਾਬਾ ਫਤਿਹ ਸਿੰਘ ਜੀ ਨੂੰ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ। ਸੋ ਇੱਥੇ ਨੇੜੇ ਦੀ ਉਹ ਹਸਲਾ ਨਦੀ ਲੰਘਦੀ ਹੁੰਦੀ ਸੀ। ਠੰਡ ਇੱਥੇ ਪੂਰੀ ਹੁੰਦੀ ਹੈ ਠੰਡ ਟਾਈਮ। ਇੱਥੋਂ ਹੀ ਫਿਰ ਮਾਤਾ ਜੀ ਸ਼ਹੀਦ ਹੋਏ ਸੀ ਇੱਥੇ ਹੀ। ਸੋ ਹੁਣ ਜਾਵਾਂਗੇ ਅੱਗੇ, ਦਿਖਾਉਣਾ ਤੁਹਾਨੂੰ, ਦੇਖਦੇ ਰਹੋ, ਜੁੜੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਸਾਰਾ ਕੁਝ ਕਰ ਦਿਓ, ਦਿਖਾਉਣਾ ਤੁਹਾਨੂੰ ਅੱਗੇ ਅੱਗੇ। ਹਾਂਜੀ ਗਾਇਜ਼, ਮੱਥਾ ਆਪਾਂ ਟੇਕ ਲਿਆ। ਹੁਣ ਆਪਾਂ ਆਏ ਆ ਲੰਗਰ ਛਕਣ। ਲੰਗਰ ਛਕਦੇ ਆ, ਫਿਰ ਆਪਾਂ ਜਾਵਾਂਗੇ ਅਗਲੇ ਗੁਰਦੁਆਰਾ ਸਾਹਿਬ। ਤੁਹਾਨੂੰ ਦਿਖਾਉਂਦਾ ਰਹੂੰਗਾ, ਦੇਖਦੇ ਰਹੋ ਬਸ। ਹਾਂਜੀ, ਇਹ ਆ ਗੁਰਦੁਆਰਾ ਦੀਵਾਨਗੜ੍ਹ ਸਾਹਿਬ। ਇੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਦੋਏ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ, ਮਤਲਬ ਦੇਹਾਂ ਨੂੰ ਇੱਥੇ ਸੁੱਟ ਦਿੱਤਾ ਸੀਗਾ ਸੂਬਾ ਸਰਹੰਦ ਨੇ। ਫਿਰ ਇੱਥੇ ਸ਼ੇਰ ਨੇ 72 ਘੰਟੇ ਉਹਨਾਂ ਦੀ ਰਾਖੀ ਕਰੀ ਸੀ ਸ਼ੇਰਾਂ ਨੇ। ਸੋ ਥੱਲੇ ਆਪਾਂ ਵੀਡੀਓ ਬਣਾ ਨਹੀਂ ਸਕੇ ਥੜੇ ਸਾਹਿਬਾਂ ਦੀ, ਉੱਥੇ ਅੰਮ੍ਰਿਤਪਾਨ ਚੱਲ ਰਿਹਾ ਸੀਗਾ, ਥੋੜ੍ਹੀ ਜਿਹੀ ਬਣਾਈ, ਉਹ ਮੈਂ ਕਲਿੱਪ ਐਡ ਕਰ ਦੂੰਗਾ, ਦੇਖ ਲਿਓ ਤੁਸੀਂ। ਹੁਣ ਚੱਲਦੇ ਹਾਂ ਜੋਤੀ ਸਰੂਪ ਸਾਹਿਬ। ਹਾਂਜੀ, ਆਪਾਂ ਪਹੁੰਚ ਗਏ ਜੋਤੀ ਸਰੂਪ ਸਾਹਿਬ। ਇੱਥੇ ਸਭ ਦੀ ਮਹਿੰਗੀ ਧਰਤੀ ਆ ਸਭ ਤੋਂ। ਇਹ ਮੈਂ ਤੁਹਾਨੂੰ ਸਾਰਾ ਇਤਿਹਾਸ ਘਰ ਜਾ ਕੇ ਦੱਸੂੰਗਾ ਵੀ ਕਿੱਥੇ ਕਿਵੇਂ ਸੀ। ਫਿਲਹਾਲ ਮੈਨੂੰ ਮੱਥਾ ਟੇਕਣ ਦਿਓ, ਨਾਲੇ ਤੁਹਾਨੂੰ ਦਿਖਾਵਾਂ। ਦੇਖਦੇ ਰਹੋ। ਸੋ ਹਾਂਜੀ, ਮੱਥਾ ਟੇਕਦਾ, ਮੱਥਾ ਟੇਕਦੇ ਹਾਂ, ਦਿਖਾਉਣਾ ਤੁਹਾਨੂੰ। ਹਾਂਜੀ ਗਾਇਸ, ਮੱਥਾ ਆਪਾਂ ਟੇਕ ਲਿਆ।
ਸੋ ਹੁਣ ਜਾਵਾਂਗੇ ਘਰ ਨੂੰ, ਸਾਰੀ ਜਗ੍ਹਾ ਮੱਥਾ ਟੇਕ ਲਿਆ, ਘਰੇ ਆ ਕੇ ਤੁਹਾਨੂੰ ਸਾਰਾ ਇਤਿਹਾਸ ਸਮਝਾਉਣਾ। ਹਾਂਜੀ ਗਾਇਜ਼, ਆਪਾਂ ਨਿਕਲ ਗਏ ਸੀ ਫਤਿਹਗੜ੍ਹ ਸਾਹਿਬ ਤੋਂ, ਆਪਾਂ ਨੂੰ ਮਿਲ ਗਏ ਫਾਟਕ। ਸੋ ਚਲੋ ਕੋਈ ਨਹੀਂ, ਫਾਟਕਾਂ ਚੋਂ ਨਿਕਲ ਗਏ, ਫਿਰ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ। ਹੁਣ ਕੀ ਕਰਦੇ ਹਾਂ ਅੱਗੇ ਕੀ ਨਹੀਂ, ਦੇਖਦੇ ਰਹੋ। ਪਹਿਲਾਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਸੋ ਘਰ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ। ਹਾਂਜੀ ਮਿੱਤਰੋ, ਆ ਗਏ ਆਪਾਂ ਫਤਿਹਗੜ੍ਹ ਸਾਹਿਬ ਤੋਂ ਘਰ। ਜਿਹੜੀ ਹੁਣ ਤੁਹਾਨੂੰ ਮੈਂ ਇਤਿਹਾਸ ਦੱਸਦਾ, ਜਿਹੜੀ ਮੈਂ ਸਭ ਤੋਂ ਪਹਿਲਾਂ ਕਲਿੱਪ ਲਾਈ ਆ, ਉਹ ਹੈਗਾ ਮੇਨ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦਾ, ਜਿੱਥੇ ਸੂਬਾ ਸਰਹੰਦ ਆਪਣੀ ਕਚਹਿਰੀ ਲਾਉਂਦਾ ਸੀ। ਫਿਰ ਉਸ ਤੋਂ ਥੱਲੇ ਦੀ ਕਲਿੱਪ ਲਾਈ ਆ ਭੋਰਾ ਸਾਹਿਬ ਦੀ, ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਸੋ ਇਹ ਬਹੁਤ ਇਤਿਹਾਸਕ ਧਰਤੀ ਆ, ਇੱਥੇ ਸਭ ਨੂੰ ਆਉਣਾ ਚਾਹੀਦਾ ਇੱਕ ਵਾਰ। ਅਤੇ ਫਿਰ ਜੋ ਮੈਂ ਅੱਗੇ ਕਲਿੱਪ ਲਾਈ ਆ ਠੰਡੇ ਬੁਰਜ ਦੀ, ਉੱਥੇ ਉਹਨਾਂ ਨੂੰ ਰੱਖਿਆ ਗਿਆ ਸੀ ਅਤੇ ਉੱਥੇ ਦੀਵਾਨ ਟੋਡਰ ਮੱਲ ਉਹਨਾਂ ਨੂੰ, ਨਹੀਂ, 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 ਗੰਗੂ, ਉੱਥੇ ਗੰਗੂ ਸੀ, ਨਹੀਂ, ਉਹ ਮੈਂ ਸੇਵਾਦਾਰ ਦਾ ਨਾਮ ਭੁੱਲ ਗਿਆ। ਸੋ ਉੱਥੇ ਉਹ ਆ ਕੇ ਦੁੱਧ ਛਕਾਉਂਦਾ ਹੁੰਦਾ ਸੀ ਉਹਨਾਂ ਨੂੰ ਅਤੇ ਉੱਥੋਂ ਹੀ ਮਾਤਾ ਗੁਜਰੀ ਜੀ ਕਚਹਿਰੀ ਵੱਲ ਦੇਖਦੇ ਹੁੰਦੇ ਸੀ ਕਰਕੇ ਜਦ ਆਪਣੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ 'ਚ ਭੇਜਦੇ ਹੁੰਦੇ ਸੀ ਅਤੇ ਫਿਰ ਉੱਥੇ ਹੀ ਮਾਤਾ ਗੁਜਰ ਜੀ ਸ਼ਹੀਦ ਹੋਏ ਸੀ। ਫਿਰ ਉਸ ਤੋਂ ਅਗਲੀ ਕਲਿੱਪ ਆਪਾਂ ਲੰਗਰ ਹਾਲ ਦੀ ਲਾਈ। ਫਿਰ ਉਸ ਤੋਂ ਅਗਲੀ ਕਲਿੱਪ ਆਪਾਂ ਲਾਈ ਦੀਵਾਨਗੜ੍ਹ ਗੁਰਦੁਆਰਾ ਸਾਹਿਬ ਦੀ, ਜਿੱਥੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ, ਸ਼ਹੀਦੀ ਦੇਹਾਂ ਨੂੰ, ਜਾਂ ਸ਼ਹੀਦ ਕਰਤੇ ਸੀ ਉਹ, ਉੱਥੇ ਉਹਨਾਂ ਨੂੰ ਸੁੱਟ ਦਿੱਤਾ ਸੀ ਅਤੇ ਉੱਥੇ ਸ਼ੇਰਾਂ ਨੇ ਰਾਖੀ ਕਰੀ ਸੀ। ਉੱਥੇ ਆਪਾਂ ਜ਼ਿਆਦਾ ਵੀਡੀਓ ਬਣਾ ਨਹੀਂ ਸਕੇ ਕਿਉਂਕਿ ਉੱਥੇ ਅੰਮ੍ਰਿਤਪਾਨ ਚੱਲ ਰਿਹਾ ਸੀਗਾ ਦੀਵਾਨਗੜ੍ਹ ਗੁਰਦੁਆਰਾ ਸਾਹਿਬ। ਫਿਰ ਉਸ ਤੋਂ ਅੱਗੇ ਗਏ ਆਪਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ, ਜਿੱਥੇ ਸਭ ਤੋਂ ਮਹਿੰਗੀ ਧਰਤੀ ਆ, ਜਿੱਥੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਅਤੇ ਮਾਤਾ ਗੁਜਰੀ ਕੌਰ ਜੀ ਦਾ ਅੰਤਿਮ ਸੰਸਕਾਰ ਕਰਿਆ ਸੀ ਅਤੇ ਉੱਥੇ ਸੋਨੇ ਦੀਆਂ ਮੋਹਰਾਂ ਲਾਈਆਂ ਸੀ ਅਤੇ ਖੜ੍ਹੀਆਂ ਕਰਕੇ। ਉਹ ਸਭ ਤੋਂ ਮਹਿੰਗੀ ਧਰਤੀ ਆ। ਉੱਥੇ ਉਹਨਾਂ ਨੂੰ ਫਿਰ ਸ਼ਹੀਦ ਕੀਤਾ ਗਿਆ, ਮਤਲਬ ਉੱਥੇ ਉਹਨਾਂ ਨੂੰ ਫਿਰ ਸੰਸਕਾਰ ਕੀਤਾ ਗਿਆ, ਮਾਫ਼ ਕਰਿਓ। ਅਤੇ ਫਿਰ ਜਿਹੜੀ ਸਭ ਤੋਂ ਪਹਿਲੀ ਕਲਿੱਪ ਸੀ, ਉਹ ਸੀਗੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੀ, ਜਿਹੜੀ ਅੱਧੀ ਕੁ ਢਹਿ ਚੁੱਕੀ ਆ, ਅੱਧੀ ਖੜ੍ਹੀ ਆ ਹਜੇ। ਸੋ ਇਹ ਮੋਟਾ ਮੋਟਾ ਇਤਿਹਾਸ ਆ। ਕੋਈ ਨਹੀਂ, ਅੱਗੇ ਆਪਾਂ ਬਰੀਕੀ 'ਚ ਚਾਨਣ ਪਾਵਾਂਗੇ ਇਤਿਹਾਸ 'ਤੇ ਪੂਰਾ। ਸੋ ਇੰਨੀ ਕੁ ਕਬੂਲ ਕਰਿਓ ਇਤਿਹਾਸ। ਹੁਣ ਆਪਾਂ ਰੈਸਟ ਕਰਾਂਗੇ। ਸੋ ਅੱਜ ਲਈ ਇੰਨਾ ਕੁ, ਆਪਣੇ ਗਿੱਲ ਨੂੰ ਇਜਾਜ਼ਤ ਦਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੇ ਵੀਡੀਓ ਵਧੀਆ ਲੱਗੀ ਆ। ਸਭ ਨੂੰ ਅੱਗੇ ਸ਼ੇਅਰ ਕਰਿਆ ਕਰੋ। 10 ਜਣਿਆਂ ਨੂੰ ਅੱਗੇ ਸ਼ੇਅਰ ਕਰਨਗੇ, ਉਹ ਸਬਸਕ੍ਰਾਈਬ ਕਰਨਗੇ ਤਾਂ ਤੁਹਾਡੇ ਹਨ ਗਿੱਲ ਦੇ। ਤੁਹਾਨੂੰ ਜੇ ਤੁਸੀਂ ਮੇਰੀਆਂ ਮਾਵਾਂ ਹੋ, ਮੈਨੂੰ ਆਪਣਾ ਪੁੱਤ ਸਮਝਦੇ ਹੋ, ਜੇ ਮੇਰੀਆਂ ਭੈਣਾਂ ਹੋ, ਮੈਨੂੰ ਭਾਈ ਸਮਝਦੇ ਹੋ, ਜੇ ਮੇਰੇ ਭਾਈ ਹੋ ਤਾਂ ਮੈਨੂੰ ਭਾਈ ਸਮਝਦੇ ਹੋ, ਸਭ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਤੁਹਾਡਾ ਭਰਾ ਫੇਮਸ ਹੋ ਸਕੇ, ਤਾਂ ਜੋ ਆਪਣਾ ਚੈਨਲ ਮੋਨੋਟਾਈਜ਼ ਹੋ ਸਕੇ, ਮੈਂ ਆਪਣੇ ਘਰਦਿਆਂ ਦੇ ਸੁਪਨੇ ਪੂਰੇ ਕਰ ਸਕਾਂ। ਸੋ ਲਾਈਕ ਸ਼ੇਅਰ ਵਾਲੀ ਕੀਲੀ ਦੱਬ ਕੇ ਰੱਖੋ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਨਿਊ ਵਲੌਗ 'ਚ। Okay, bye, Tata.